ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਹਿਤ ਕਿਤਾਬ ਦੇ ਵਿੱਚੋਂ ਇੱਕ ਲੇਖ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ, ਕਾਨੂੰਨ ਦੇ ਸ਼ਹੀਦ। ਆਓ ਇਹਨੂੰ ਆਪਾਂ ਵਿਚਾਰੀਏ। ਜਦੋਂ ਕੋਈ ਵਿਅਕਤੀ ਕੰਮ ਕਰਦਾ ਹੈ ਤਾਂ ਉਸ ਕੰਮ ਵਿੱਚ ਉਸ ਦਾ ਮਨ ਇਕਾਗਰ ਹੋਣਾ ਚਾਹੀਦਾ ਹੈ। ਜੇ ਅਜਿਹਾ ਨਾ ਹੋਵੇ ਤਾਂ ਗਲਤੀਆਂ ਬਹੁਤ ਹੋਣਗੀਆਂ, ਨੁਕਸਾਨ ਹੋ ਜਾਵੇਗਾ, ਕਈ ਵਾਰੀ ਮਨੁੱਖ ਦੀ ਜਾਨ ਵੀ ਚਲੀ ਜਾਂਦੀ ਹੈ। ਸਗੋਂ ਕਿਸੇ ਇੱਕ ਇਨਸਾਨ ਦੀ ਅਣਗਹਿਲੀ ਜਾਂ ਨਾਸਮਝੀ ਕਾਰਨ ਬਹੁਤ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਗਲਤੀ ਇੱਕ ਦੀ ਹੁੰਦੀ ਹੈ ਅਤੇ ਮੌਤ ਕਈਆਂ ਦੀ ਹੋ ਜਾਂਦੀ ਹੈ। ਆਪਣੇ ਆਪ ਨੂੰ ਸੁਰੱਖਿਅਤ ਰੱਖਣ ਵਾਸਤੇ ਸੁਚੇਤ ਹੋਣਾ ਬਹੁਤ ਜ਼ਰੂਰੀ ਹੈ। ਫਿਰ ਆਪਣੇ ਲੋਕਾਂ ਦਾ ਵੱਡਾ ਜਾਂ ਛੋਟਾ ਸੰਗਠਨ ਬਣਾ ਕੇ ਉਹਨਾਂ ਨੂੰ ਨਿਸ਼ਾਨੇ ਪ੍ਰਤੀ ਸੁਚੇਤ ਕਰਕੇ ਹੋਰ ਤਾਕਤ ਬਣਾ ਲਈਦੀ ਹੈ। ਲੋਕ ਸ਼ਕਤੀ ਕੇਂਦਰਿਤ ਕਰਨ ਵਾਸਤੇ ਆਪਣਾ ਪਰਿਵਾਰ ਪਹਿਲੀ ਇਕਾਈ ਹੈ, ਫਿਰ ਖਾਨਦਾਨ ਜਾਂ ਕਬੀਲਾ ਹੈ। ਇਸ ਤੋਂ ਮਗਰੋਂ ਇੱਕੋ ਸੱਭਿਅਤਾ ਕੰਮ ਕਰਦੀ ਹੈ। ਆਪਣੀ ਬੋਲੀ ਵੀ ਇਕੱਠੇ ਰੱਖਣ ਵਿੱਚ ਸਾਨੂੰ ਬਹੁਤ ਵੱਡੀ ਸਹਾਇਤਾ ਦਿੰਦੀ ਹੈ, ਯੋਗਦਾਨ ਪਾਉਂਦੀ ਹੈ। ਇਸ ਤੋਂ ਅੱਗੇ ਬਹੁਤ ਹੀ ਸੰਵੇਦਨਸ਼ੀਲ ਸਾਂਝ ਧਰਮ ਰਾਹੀਂ ਪੈਦਾ ਕੀਤੀ ਜਾਂਦੀ ਹੈ। ਇੱਕ ਦੇਸ਼ ਦੀਆਂ ਹੱਦਾਂ ਅੰਦਰ ਵਸੇ ਲੋਕਾਂ ਨੂੰ ਵੀ ਇੱਕ ਮਜ਼ਬੂਤ ਕੜੀ ਵਿੱਚ ਹੋਣ ਦਾ ਅਹਿਸਾਸ ਵਾਰ-ਵਾਰ ਕਰਾਇਆ ਜਾਂਦਾ ਹੈ। ਉਹਨਾਂ ਦੇ ਧਰਮ ਅਤੇ ਬੋਲੀਆਂ ਭਾਵੇਂ ਅੱਡੋ ਅੱਡ ਹੀ ਕਿਉਂ ਨਾ ਹੋਣ, ਦੇਸ਼ ਦੇ ਅੰਦਰ ਕਾਨੂੰਨ ਬਣਾਏ ਜਾਂਦੇ ਹਨ, ਅਦਾਲਤਾਂ ਸਥਾਪਿਤ ਕੀਤੀਆਂ ਜਾਂਦੀਆਂ ਹਨ, ਪੁਲਿਸ ਦੁਆਰਾ ਡੰਡੇ ਦੇ ਜ਼ੋਰ ਕਾਨੂੰਨ ਮੰਨਣ ਲਈ ਮਜਬੂਰ ਕੀਤਾ ਜਾਂਦਾ ਹੈ। ਦੇਸ਼ ਦੀ ਰੱਖਿਆ ਵਾਸਤੇ ਫੌਜ ਦੀ ਵੱਡੀ ਗਿਣਤੀ ਭਰਤੀ ਕਰ ਲਈ ਜਾਂਦੀ ਹੈ। ਕਈ ਵਾਰੀ ਬਾਹਰਲੇ ਦੁਸ਼ਮਣਾਂ ਨਾਲ ਦੋ ਹੱਥ ਕਰਨ ਦੀ ਥਾਵੇਂ ਫੌਜ ਆਪਣੇ ਹੀ ਲੋਕਾਂ ਨੂੰ ਸਿੱਧੇ ਰਾਹ, ਜਿਹਨੂੰ ਉਹ ਕਹਿੰਦੇ ਨੇ ਸਿੱਧੇ ਰਾਹ ਪਾਉਣ ਵਾਸਤੇ ਬੰਦੂਕਾਂ ਤੋਪਾਂ ਦੀ ਵਰਤੋਂ ਕਰਦੀ ਹੈ। ਅੱਜ ਦੇ ਮਾਹੌਲ ਮੁਤਾਬਕ ਰਾਜ ਕਰ ਰਹੀ ਧਿਰ ਸਭ ਤੋਂ ਵੱਧ ਤਾਕਤਵਰ ਹੁੰਦੀ ਹੈ, ਸਾਰੀਆਂ ਸ਼ਕਤੀਆਂ ਉਸੇ ਦੇ ਅਧਿਕਾਰ ਵਿੱਚ ਹੁੰਦੀਆਂ ਨੇ। ਰਾਜ ਕਰ ਰਹੀਆਂ ਧਿਰਾਂ ਵਿੱਚ ਖੁਦਗਰਜ਼ ਲੋਕ ਵੀ ਬਹੁਤ ਹੁੰਦੇ ਨੇ। ਉਹ ਆਪਣੇ ਲੋਕਾਂ ਦੀ ਭਲਾਈ ਕਰਨ ਦੀ ਥਾਂ ਖੁਦਗਰਜ਼ੀਆਂ ਵਿੱਚ ਰੁੜ੍ਹ ਜਾਂਦੇ ਨੇ। ਨਸ਼ੇ ਕਰਨੇ, ਐਸ਼ ਪ੍ਰਸਤੀ ਵਿੱਚ ਡੁੱਬੇ ਰਹਿਣਾ, ਨੈ ਨਜਾਇਜ਼ ਤਰੀਕਿਆਂ ਨਾਲ ਪੈਸਾ ਇਕੱਠਾ ਕਰਨਾ ਉਹਨਾਂ ਦੀ ਜ਼ਿੰਦਗੀ ਦਾ ਟੀਚਾ ਬਣ ਜਾਂਦਾ ਹੈ। ਅਜਿਹੇ ਲੋਕ ਵਿਰੋਧੀ ਪਾਪ ਕਰਮਾਂ ਨੂੰ ਰੋਕਣ ਵਾਸਤੇ ਫਿਰ ਹੋਰ ਨੇਤਾ ਲੋਕ ਵਿਰੋਧੀ ਕੰਮਾਂ ਨੂੰ ਜਨਤਾ ਸਨਮੁਖ ਰੱਖਦੇ ਹਨ।
ਬੁਰੇ ਨਿਜ਼ਾਮ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਨ। ਕਦੀ-ਕਦੀ ਇਹ ਕੋਸ਼ਿਸ਼ ਕਾਮਯਾਬ ਹੋ ਜਾਂਦੀ ਹੈ, ਬਹੁਤੀ ਵਾਰੀ ਅਸਫਲ ਰਹਿੰਦੀ ਹੈ। ਤਬਦੀਲੀ ਲਿਆਉਣ ਦੇ ਚਾਹਵਾਨ ਲੋਕਾਂ ਨੂੰ ਹਾਰ ਜਾਣ ਦੀ ਸੂਰਤ ਵਿੱਚ ਅਣਗਿਣਤ ਮੁਸੀਬਤਾਂ ਝੱਲਣੀਆਂ ਪੈਂਦੀਆਂ ਹਨ। ਹਾਕਮ ਧਿਰ ਵੱਲੋਂ ਅਪਮਾਨ ਕੀਤਾ ਜਾਂਦਾ ਹੈ, ਬਦਨਾਮ ਕੀਤਾ ਜਾਂਦਾ ਹੈ, ਦੇਸ਼ ਧਰੋਹ ਦੇਸ਼ ਧਰੋਹੀ ਗਰਦਾਨਿਆ ਜਾਂਦਾ ਹੈ, ਜੇਲ੍ਹ ਦੀਆਂ ਕਾਲ ਕੋਠੜੀਆਂ ਵਿੱਚ ਜ਼ਿੰਦਗੀ ਰੋਲੀ ਜਾਂਦੀ ਹੈ। ਬਹੁਤ ਸਾਰਿਆਂ ਨੂੰ ਕਾਨੂੰਨ ਦੀ ਵਰਤੋਂ ਕਰਕੇ ਫਾਂਸੀ ਲਟਕਾ ਦਿੱਤਾ ਜਾਂਦਾ ਹੈ। ਜੇ ਛੇਤੀ ਦੁਸ਼ਮਣਾਂ ਨੂੰ ਗਲੋਂ ਲਾਹੁਣਾ ਹੋਵੇ ਤਾਂ ਪੁਲਿਸ ਮੁਕਾਬਲਾ ਬਣਾ ਦਿੱਤਾ ਜਾਂਦਾ ਹੈ। ਕਈ ਵਾਰੀ ਇਹਨਾਂ ਪਾਪ ਕਰਮਾਂ ਲਈ ਧਰਮ ਮੁਖੀ ਅਤੇ ਧਰਮ ਪੁਸਤਕਾਂ ਦੀ ਲੋੜ ਮੁਤਾਬਕ ਵਰਤੋਂ ਕਰ ਲਈ ਜਾਂਦੀ ਹੈ। ਸੁਧਾਰ ਕਰਨ ਵਾਸਤੇ ਸੰਘਰਸ਼ ਕਰਨ ਵਾਲਿਆਂ ਨੂੰ ਧਰਮ ਦੇ ਦੁਸ਼ਮਣ ਬਣਾਇਆ ਜਾਂਦਾ ਹੈ। ਦੇਸ਼ ਦੇ ਗੱਦਾਰ ਵੀ ਐਲਾਨਿਆ ਜਾਂਦਾ ਹੈ, ਕਿਉਂਕਿ ਹਾਲੀ ਉਹਨਾਂ ਦੇ ਹੱਥ ਵਿੱਚ ਤਾਕਤ ਨਹੀਂ ਹੁੰਦੀ। ਕਮਜ਼ੋਰਾਂ ਨਾਲ ਸਦਾ ਤੋਂ ਹੀ ਇਵੇਂ ਵਰਤਾਅ ਹੁੰਦਾ ਆ ਰਿਹਾ ਹੈ। ਇੱਕ ਪਾਸੇ ਰਾਜ ਕਰ ਰਹੀਆਂ ਧਿਰਾਂ ਸਾਰੇ ਦੇਸ਼ ਵਾਸੀਆਂ ਦੇ ਹਿੱਸੇ ਦਾ ਧਨ ਆਪਣੇ ਕਬਜ਼ੇ ਵਿੱਚ ਕਰ ਲੈਂਦੀਆਂ ਨੇ, ਕਈ ਪੁਸ਼ਤਾਂ ਵਾਸਤੇ ਖਜ਼ਾਨੇ ਭਰ ਲੈਂਦੀਆਂ ਹਨ। ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲਦੀ, ਉਹਨਾਂ ਖਿਲਾਫ ਕੋਈ ਕਾਨੂੰਨ ਨਹੀਂ ਹੁੰਦਾ। ਆਮ ਮਨੁੱਖ ਸਰਕਾਰ ਤੋਂ ਕੁਝ ਕਰਜ਼ਾ ਚੁੱਕ ਲਵੇ, ਆਰਥਿਕ ਮਜਬੂਰੀ ਕਾਰਨ ਸਮੇਂ ਸਿਰ ਕਿਸ਼ਤ ਨਾ ਮੋੜ ਸਕੇ, ਉਸ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਘਰ, ਜ਼ਮੀਨ ਨਿਲਾਮ ਕਰਕੇ ਰੁਪਏ ਵਸੂਲ ਲਏ ਜਾਂਦੇ ਨੇ। ਆਪਣੇ ਪਰਿਵਾਰ ਨੂੰ ਛੱਡ ਕੇ, ਪਤਨੀ ਦੇ ਹਉਕਿਆਂ ਨੂੰ ਅਣਵੇਖਿਆ ਕਰਕੇ, ਬੱਚਿਆਂ ਦੇ ਹੰਝੂਆਂ ਵੱਲੋਂ ਮੂੰਹ ਫੇਰ ਕੇ, ਦੇਸ਼ ਦੀ ਰਾਖੀ ਲਈ ਫੌਜਾਂ ਵਿੱਚ ਭਰਤੀ ਹੋ ਕੇ ਜਾਨਾਂ ਵਾਰ ਜਾਂਦੇ ਹਨ ਸਾਡੇ ਬਹੁਤ ਸਾਰੇ ਨੌਜਵਾਨ। ਇਹ ਵੀ ਸ਼ਹੀਦ ਮੰਨੇ ਜਾਂਦੇ ਨੇ। ਬਹੁਤ ਸਾਰੇ ਕਵੀ, ਸਾਹਿਤਕਾਰ ਸਰਕਾਰਾਂ ਵੱਲੋਂ ਸਨਮਾਨੇ ਜਾਂਦੇ ਨੇ। ਇਹ ਸਾਰੇ ਉਹ ਲੋਕ ਹੁੰਦੇ ਨੇ ਜੋ ਆਪਣੇ ਲੋਕਾਂ ਦੇ ਦੁੱਖ ਦਰਦ ਬਿਆਨ ਨਹੀਂ ਕਰ ਸਕਦੇ, ਸਗੋਂ ਲੋਕਾਂ ਨਾਲ ਗੱਦਾਰੀ ਕਰਕੇ ਸਰਕਾਰਾਂ ਦੇ ਹੱਥ ਠੋਕੇ ਬਣਦੇ ਹਨ। ਸਰਕਾਰ ਲਈ ਇਹ ਬਹੁਤ ਮਹਾਨ ਹੁੰਦੇ ਨੇ। ਦੂਜੇ ਬੰਨੇ ਸੱਚ 'ਤੇ ਪਹਿਰਾ ਦੇਣ ਵਾਲੇ, ਲੋਕਾਂ ਲਈ ਲਿਖਣ ਵਾਲੇ ਗੁੰਮਨਾਮੀ ਦੀ ਹਾਲਤ ਵਿੱਚ ਜ਼ਿੰਦਗੀ ਬਿਤਾ ਕੇ ਸੰਸਾਰ ਤੋਂ ਕੂਚ ਕਰ ਜਾਂਦੇ ਹਨ। ਇਹ ਹਨ ਕਾਨੂੰਨ ਵੱਲੋਂ ਸ਼ਹੀਦ ਕੀਤੇ ਲੋਕ। ਇਹਨਾਂ ਦੀ ਕੋਈ ਸੁਣਵਾਈ ਕਰਨ ਵਾਲਾ ਨਹੀਂ ਅਤੇ ਇਹਨਾਂ ਦੀ ਕੋਈ ਯਾਦਗਾਰ ਨਹੀਂ, ਇਹਨਾਂ ਦਾ ਕੋਈ ਸ਼ਹੀਦੀ ਦਿਨ ਮਨਾਉਣ ਵਾਲਾ ਨਹੀਂ ਹੁੰਦਾ।
ਬਹੁਤ ਸਾਰੀਆਂ ਸੋਹਣੀਆਂ ਲੜਕੀਆਂ ਕਿਸੇ ਮਜਬੂਰੀ ਵਸ ਦੱਲਿਆਂ, ਅਯਾਸਾਂ, ਬਦਮਾਸ਼ਾਂ ਦੇ ਕਾਬੂ ਆ ਜਾਂਦੀਆਂ ਹਨ। ਸਾਰੀ ਉਮਰ ਹਉਕਿਆਂ ਹਾਵਿਆਂ ਵਿੱਚ ਬੀਤ ਜਾਂਦੀ ਹੈ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਸ ਅਪਰਾਧ ਦੀ ਸਾਨੂੰ ਸਜ਼ਾ ਦਿੱਤੀ ਗਈ ਹੈ। ਦੱਲਿਆਂ ਨੂੰ ਕੋਈ ਸਜ਼ਾ ਨਹੀਂ। ਅਜਿਹੀਆਂ ਅਣਗਿਣਤ ਔਰਤਾਂ ਬੇਗਾਨਿਆਂ ਤੋਂ ਅਤੇ ਆਪਣਿਆਂ ਹੱਥੋਂ ਬੇਅੰਤ ਤਸੀਹੇ ਝੱਲਦੀਆਂ ਸੰਸਾਰ ਤੋਂ ਵਿਦਾ ਹੋ ਜਾਂਦੀਆਂ ਨੇ। ਇਹ ਵੀ ਕਾਨੂੰਨ ਦੀਆਂ ਸ਼ਹੀਦ ਹਨ। ਬਸ ਇੰਨਾ ਕੁ ਫਰਕ ਹੈ ਕਿ ਮਰਦੇ ਤਾਂ ਬੇਅੰਤ ਲੋਕ ਹਨ, ਸ਼ਹੀਦ ਦਾ ਖਿਤਾਬ ਕਿਸੇ ਵਿਰਲੇ ਨੂੰ ਹੀ ਦਿੱਤਾ ਜਾਂਦਾ ਹੈ। ਕੁਝ ਆਪਣਿਆਂ ਵੱਲੋਂ ਕਤਲ ਕੀਤੇ ਜਾਂਦੇ ਹਨ, ਕੁਝ ਬੇਗਾਨਿਆਂ ਵੱਲੋਂ। ਇਹ ਮਰਜ਼ੀ ਹੈ ਸਰਕਾਰੀ ਧਿਰਾਂ ਦੀ ਭਈ ਸ਼ਹੀਦ ਕਿਸ ਨੂੰ ਮੰਨਣਾ ਹੈ, ਗੱਦਾਰ ਦਾ ਫਤਵਾ ਕਿਸ ਨੂੰ ਦੇਣਾ ਹੈ। ਜੇਲ੍ਹਾਂ ਵਿੱਚ ਬੰਦ ਸਾਰੇ ਲੋਕ ਅਪਰਾਧੀ ਨਹੀਂ ਹੁੰਦੇ। ਜਿਸ ਮਨੁੱਖ ਨੂੰ ਜੰਜੀਰਾਂ ਵਿੱਚ ਜਕੜਿਆ ਹੋਇਆ ਵੇਖ ਰਹੇ ਹੋ, ਜ਼ਰੂਰੀ ਨਹੀਂ ਕਿ ਉਹ ਅਪਰਾਧੀ ਹੋਵੇ। ਉਹ ਆਪਣੇ ਹੱਕਾਂ ਲਈ, ਆਪਣੇ ਲੋਕਾਂ ਲਈ ਹੱਕ ਲੈਣ ਵਾਸਤੇ ਲੜਦਾ ਹੋਇਆ ਫੜ ਲਿਆ ਹੋਵੇ। ਹੋ ਸਕਦਾ ਹੈ ਲੋਕੀ ਕੱਲ੍ਹ ਨੂੰ ਉਸ ਦੀ ਪੂਜਾ ਕਰਨ ਲੱਗ ਪੈਣ। ਇਸ ਦੀਆਂ ਜੰਜੀਰਾਂ ਕਿਸੇ ਅਜਾਇਬ ਘਰ ਵਿੱਚ ਦਰਸ਼ਨਾਂ ਲਈ ਰੱਖ ਦਿੱਤੀਆਂ ਜਾਣ। ਕੋਈ ਆਦਮੀ ਖਾਨਦਾਨੀ ਸ਼ਰੀਫ ਜਾਂ ਖਾਨਦਾਨੀ ਅਪਰਾਧੀ ਨਹੀਂ ਹੋਇਆ ਕਰਦਾ। ਜੋ ਪਤਵੰਤੇ ਅੱਜ ਨਜ਼ਰ ਆਉਂਦੇ ਹਨ, ਹੋ ਸਕਦਾ ਹੈ ਇਹਨਾਂ ਦਾ ਪਿਛੋਕੜ ਕਾਤਲਾਂ ਵਾਲਾ ਜਾਂ ਅਪਰਾਧੀਆਂ ਵਾਲਾ ਹੋਵੇ। ਜਿਨ੍ਹਾਂ ਨੂੰ ਅੱਜ ਚੋਰ, ਡਾਕੂ ਜਾਂ ਕਮੀਣੇ ਕਿਹਾ ਜਾ ਰਿਹਾ ਹੈ, ਕੀ ਪਤਾ ਇਹਨਾਂ ਦਾ ਪਿਛੋਕੜ ਨਿਹਾਇਤ ਭਲੇ ਲੋਕਾਂ ਵਰਗਾ ਹੋਵੇ। ਬਹੁ ਗਿਣਤੀ ਦੇ ਮਗਰ ਲੱਗ ਕੇ ਗਲਤ ਫੈਸਲੇ ਨਾ ਕਰ ਲੈਣਾ, ਖੁਦ ਪਰਖ ਕਰਕੇ ਵੇਖਣਾ, ਕਿਉਂਕਿ ਜਿਸ ਸਰਕਾਰ ਦੀ ਤਾਕਤ ਹੁੰਦੀ ਹੈ ਅਤੇ ਉਹ ਤਾਕਤਵਰ ਧਿਰਾਂ ਜੋ ਪ੍ਰਚਾਰ ਕਰਦੀਆਂ ਨੇ, ਲੋਕਾਂ ਦੇ ਮਨਾਂ 'ਚ ਸਮਾਂ ਪਾ ਕੇ ਉਹੀ ਥਾਂ ਬਣਾ ਲੈਂਦੇ ਨੇ। ਭਾਵ ਕਿ ਜਿਸ ਨੂੰ ਉਹ ਸ਼ਹੀਦ ਕਹਿਣ, ਲੋਕੀ ਉਸ ਨੂੰ ਸ਼ਹੀਦ ਮੰਨ ਲੈਂਦੇ ਨੇ। ਜਿਸ ਨੂੰ ਉਹ ਦੇਸ਼ ਦਾ ਗੱਦਾਰ ਕਹਿਣ, ਲੋਕੀ ਉਸ ਨੂੰ ਗੱਦਾਰ ਮੰਨ ਲੈਂਦੇ ਨੇ। ਅਤੇ ਗੱਦਾਰ ਦਾ ਅਤੇ ਵਫਾਦਾਰ ਦਾ ਫੈਸਲਾ ਕੌਣ ਕਰੇ? ਕਿਉਂਕਿ ਜੇਤੂ ਧਿਰ ਨੇ ਕਿਸੇ ਵੀ ਆਪਣੇ ਵਿਰੋਧੀ ਨੂੰ ਉੱਠਣ ਵੀ ਨਹੀਂ ਦੇਣਾ। ਜਿਹੜੇ ਪਹਿਲਾਂ ਵਿਰੋਧੀ ਹੋ ਚੁੱਕੇ ਨੇ, ਉਹਨਾਂ ਨੂੰ ਲੋਕਾਂ ਦੇ ਮਨਾਂ 'ਚ ਉੱਭਰਨ ਵੀ ਨਹੀਂ ਦੇਣਾ ਅਤੇ ਉਹਨਾਂ ਦਾ ਸਭ ਕੁਛ ਮਿਟ ਜਾਂਦਾ। ਉਹਨਾਂ ਨੇ ਜਾਨ ਤਾਂ ਲੇਖੇ ਲਾਈ ਸੀ ਕਿਸੇ ਇਨਕਲਾਬ ਵਾਸਤੇ, ਪਰ ਕਿਉਂਕਿ ਉਹ ਜਿੱਤ ਨਹੀਂ ਸਕੇ ਅਤੇ ਹਾਰਿਆਂ ਹੋਇਆਂ ਨੂੰ ਯਾਦ ਕੌਣ ਕਰੇ? ਇਹ ਤਾਂ ਬਹੁਤ ਲੰਮੇ ਸਮੇਂ ਤੋਂ ਬਾਅਦ ਜਦੋਂ ਕਿਤੇ ਲੋਕਾਂ ਨੂੰ ਸੋਝੀ ਆਉਂਦੀ ਹੈ, ਫਿਰ ਭਾਵੇਂ ਉਹਨਾਂ ਦਾ ਕੁਝ ਇਤਿਹਾਸ ਜਿੰਨਾ ਕੁ ਮਿਲਦਾ ਹੋਵੇ ਉਹ ਫਰੋਲ ਕੇ, ਉਹ ਪੜ੍ਹ ਕੇ, ਉਹਦੀ ਵਿਆਖਿਆ ਕਰਕੇ ਆਪਣੇ ਲੋਕਾਂ ਨੂੰ ਕੁਝ ਦੱਸ ਸਕਣ ਕਿ ਇਹ ਵੀ ਮਹਾਨ ਸਨ, ਪਰ ਇਹ ਜੇਤੂ ਨਹੀਂ ਬਣ ਸਕੇ। ਜੇਤੂ ਨਾ ਹੋਣ ਕਰਕੇ ਹੀ ਇਹ ਉੱਭਰ ਨਹੀਂ ਸਕੇ, ਪਰ ਇਹ ਬੜੇ ਮਹਾਨ ਇਨਸਾਨ ਸਨ। ਬਸ ਇਹ ਆਪਣੇ ਨਾਲ ਫੌਜ ਖੜ੍ਹੀ ਕਰਕੇ ਜਿੱਤ ਦਾ ਝੰਡਾ ਨਹੀਂ ਲਹਿਰਾ ਸਕੇ, ਜਿਹਦੇ ਕਾਰਨ ਕਰਕੇ ਇਹਨਾਂ ਦਾ ਸਭ ਕੁਛ ਹਨੇਰੇ ਵਿੱਚ ਗੁਆਚ ਗਿਆ। ਗੁਰੂ ਪਿਆਰ ਵਾਲਿਓ, ਗੁਰੂ ਸਾਹਿਬ ਤਾਂ ਇਹੋ ਹੀ ਗੱਲਾਂ ਸਾਨੂੰ ਸਮਝਾਉਂਦੇ ਨੇ। ਬਲ ਛੁੱਟ ਕਿਉ ਬੰਧਨ ਪਰੇ, ਕਛੂ ਨ ਹੋਤ ਉਪਾਏ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਇ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹੱਥ ਮੈਂ, ਤੁਮ ਹੀ ਹੋਤ ਸਹਾਇ। ਨੌਵੇਂ ਪਾਤਸ਼ਾਹ ਕਹਿ ਰਹੇ ਨੇ, ਭਾਈ ਜਦੋਂ ਤੁਹਾਡੇ ਕੋਲੇ ਤਾਕਤ ਹੈ ਤਾਂ ਤੁਸੀਂ ਆਪਣੀ ਗੁਲਾਮੀ ਨੂੰ ਤੋੜ ਸਕਦੇ ਹੋ, ਬੰਧਨਾਂ ਚੋਂ ਨਿਕਲ ਸਕਦੇ ਹੋ, ਪਰ ਤਾਕਤ ਹਾਸਲ ਕਰਨੀ ਪਵੇਗੀ। ਜਦੋਂ ਤੁਹਾਡੇ ਕੋਲੇ ਤਾਕਤ ਆਉਂਦੀ ਹੈ, ਬਲ ਹੋਆ ਬੰਧਨ ਛੁੱਟੇ, ਸਾਰੇ ਬੰਧਨ ਫਿਰ ਟੁੱਟ ਜਾਂਦੇ ਨੇ। ਅਤੇ ਇਹ ਸਾਰਾ ਕੁਝ ਤੁਸੀਂ ਆਪ ਕਰਨਾ ਹੈ, ਆਪਣੀ ਸਿਆਣਪ, ਆਪਣੀ ਅਕਲ ਅਤੇ ਆਪਣੀ ਏਕਤਾ, ਇਹਦੀ ਵਰਤੋਂ ਕਰਕੇ ਗੁਲਾਮੀ ਦੀਆਂ ਜੰਜੀਰਾਂ ਨੂੰ ਵੀ ਤੋੜਿਆ ਜਾ ਸਕਦਾ। ਬਸ ਸਿਆਣਪ ਨੂੰ ਸਭ ਤੋਂ ਪ੍ਰਮੁੱਖ ਰੱਖਣਾ, ਅਕਲ ਨੂੰ ਸਭ ਤੋਂ ਮੋਹਰੀ ਰੱਖਣਾ, ਤਾਕਤ ਫਿਰ ਸਹੀ ਤਰੀਕੇ ਨਾਲ ਵਰਤੋਂ ਕੀਤੀ ਜਾ ਸਕਦੀ ਹੈ। ਅਕਲ ਤੋਂ ਬਿਨਾਂ ਤਾਕਤ ਦੀ ਵੀ ਦੁਰਵਰਤੋਂ ਹੋ ਜਾਂਦੀ ਹੈ, ਇਹ ਤੋਂ ਸਾਵਧਾਨ ਰਹਿਣਾ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।